ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਹੁਣ ਤੁਸੀਂ ਸੁਣੋਗੇ ਕਿਤਾਬ ਰੇਤੇ ਦੀ ਇੱਕ ਮੁੱਠੀ। ਇਸ ਕਿਤਾਬ ਦੇ ਲੇਖਕ ਨੇ ਗੁਰਦਿਆਲ ਸਿੰਘ ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Dalveer Singh ਨੇ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਹੁਣ ਤੁਸੀਂ ਸੁਣੋਗੇ ਕਿਤਾਬ ਰੇਤੇ ਦੀ ਇੱਕ ਮੁੱਠੀ। ਇਸ ਕਿਤਾਬ ਦੇ ਲੇਖਕ ਨੇ ਗੁਰਦਿਆਲ ਸਿੰਘ ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Dalveer Singh ਨੇ।
ਭਾਗ ਪਹਿਲਾ। ਤਿੰਨ ਦਿਨ ਹੋ ਗਏ ਸਨ, ਉਹ ਅੱਕ ਗਈ ਸੀ। ਉਹਨੂੰ ਇਹ ਉਂਝ ਹੀ ਬੜੀ ਓਪਰੀ ਗੱਲ ਲੱਗਦੀ ਸੀ ਕਿ ਵਿਆਹ ਹੋਇਆਂ ਅਜੇ ਹਫ਼ਤਾ ਨਾ ਹੋਇਆ ਹੋਵੇ ਤੇ ਪਤੀ ਪਤਨੀ ਨੂੰ ਇੰਜ ਸਜਾ ਕੇ ਮੂਰਤ ਵਾਂਗ ਸਾਹਮਣੇ ਬਿਠਾ ਕੇ ਉਹਦੀ ਮੂਰਤ ਵਾਹੀ ਜਾਏ। ਚੁੱਪ ਗੜੁੱਪ, ਬੋਲੇ ਵੀ ਕੁਝ ਨਾ। ਹੁਣ ਕੱਲ੍ਹ ਸਹੀ, ਮੇਰੇ ਹੱਡ ਪੈਰ ਟੁੱਟੀ ਜਾਂਦੇ ਐ, ਕਹਿ ਕੇ ਸੋਨੀ ਉਹਦੇ ਹੁੰਗਾਰੇ ਬਿਨਾਂ ਹੀ ਉੱਠ ਖੜੋਤੀ। ਹੋਠਾਂ ਉੱਤੇ ਜਿਹੜੀ ਗਹਿਰੀ ਮੁਸਕਰਾਹਟ ਆਈ, ਉਹ ਅਮਰ ਸਿੰਘ ਨੇ ਆਪਣੀ ਖਿਝ ਵਿੱਚ ਹੀ ਗੁਆ ਲਈ। ਪਰ ਪਲ ਦਾ ਪਲ ਉਹਦੇ ਰੰਗ ਦਾ ਅਕਸ ਅਮਰ ਸਿੰਘ ਦੇ ਮਾਸੂਮ ਚਿਹਰੇ ਉੱਤੇ ਝਲਕਿਆ ਤੇ ਚਾਅ ਮੱਤਾ ਗਿੱਲੇ ਰੰਗਾਂ ਉੱਤੇ ਬੁਰਸ਼ ਫੇਰਦਿਆਂ ਇੱਕ ਗੀਤ ਗੁਣਗੁਣਾਉਣ ਲੱਗ ਪਿਆ। ਸੋਨੀ ਜਦੋਂ ਉਵੇਂ ਸਜੀ ਸਜਾਈ ਸਾਰੇ ਗਹਿਣਿਆਂ ਸਣੇ ਬੈਠਕ ਵਿੱਚ ਜਾ ਕੇ ਪਲੰਘ ਉੱਤੇ ਲੇਟੀ ਤਾਂ ਸਰੀਰ ਅੰਬਿਆ ਅੰਬਿਆ ਤੇ ਸਿੱਥਲ ਹੋ ਗਿਆ ਜਾਪਿਆ। ਸਾਹਮਣੇ ਟੰਗੀ ਇੱਕ ਕਾਲ ਕਲੋਟੀ ਤਸਵੀਰ ਦੇ ਸ਼ੀਸ਼ੇ ਵਿੱਚੋਂ ਪਿਆਂ ਪਿਆਂ ਚਿਹਰਾ ਬੜਾ ਧੁੰਦਲਾ ਦਿਸਿਆ। ਜਿਹੜਾ ਭਖਾ ਤਿਆਰ ਹੁੰਦਿਆਂ ਆਇਆ ਸੀ, ਉਹ ਹੁਣ ਨਹੀਂ ਸੀ ਰਿਹਾ। ਇੱਕ ਵਾਰ ਉੱਠ ਕੇ ਉਹਨੇ ਆਪਣਾ ਮੂੰਹ ਪਿਛਲੀ ਅਲਮਾਰੀ ਵਿੱਚ ਪਏ ਸ਼ੀਸ਼ੇ ਵਿੱਚ ਵੇਖਣਾ ਚਾਹਿਆ, ਪਰ ਉੱਠਣ ਦੀ ਹਿੰਮਤ ਨਹੀਂ ਪਈ। ਅੱਖਾਂ ਭਾਰੀਆਂ ਹੋ ਕੇ ਮਿਚ ਰਹੀਆਂ ਸਨ। ਪਰ ਫੇਰ ਜਦੋਂ ਉਹਨੂੰ ਇੰਜ ਮਹਿਸੂਸ ਹੋਇਆ ਜਿਵੇਂ ਉਹਦੇ ਮੱਥੇ ਵਿੱਚ ਕੁਝ ਚੁਭਿਆ ਹੋਵੇ, ਤਾਂ ਉਹ ਉੱਬੜਵਾਹੀ ਉੱਠ ਕੇ ਬਹਿ ਗਈ ਤੇ ਸੂਹੀਆਂ ਅੱਖਾਂ ਨਾਲ ਡੌਰ ਭੌਰੀ ਆਸੇ-ਪਾਸੇ ਵੇਖਣ ਲੱਗ ਗਈ। ਉਹਦੇ ਕੋਲ ਪਲੰਘ ਦੀ ਬਾਹੀ ਉੱਤੇ ਅਮਰ ਸਿੰਘ ਬੈਠਾ ਮੁਸਕਰਾ ਰਿਹਾ ਸੀ। ਹਾਏ ਹਾਏ, ਮੈਂ ਤਾਂ ਡਰ ਹੀ ਗਈ ਸੀ, ਸੋਨੀ ਨੇ ਅੱਖਾਂ ਮਲਦਿਆਂ ਘਬਰਾਈ ਆਵਾਜ਼ ਵਿੱਚ ਆਖਿਆ। ਕਿਉਂ, ਇੱਥੇ ਕੋਈ ਹੋਰ ਵੀ ਆ ਜਾਊ? ਅਮਰ ਸਿੰਘ ਨੇ ਉਹਦੇ ਮੱਥੇ ਉਤਲੇ ਵਾਲਾਂ ਨੂੰ ਹੱਥ ਨਾਲ ਪਲੋਸਦਿਆਂ ਆਖਿਆ। ਉਹ ਫੇਰ ਉਵੇਂ ਪੈ ਗਈ। ਅੱਖਾਂ ਆਪੇ ਹੀ ਮਿਚ ਗਈਆਂ। ਪਰ ਬਿਜਲੀ ਦੀ ਬੱਤੀ ਦਾ ਚਾਨਣ ਛੱਪਰਾਂ ਉੱਤੇ ਵੀ ਸੂਈਆਂ ਵਾਂਗ ਚੁੱਭਦਾ ਰਿਹਾ। ਅਮਰ ਸਿੰਘ ਕੋਲ ਬੈਠਾ ਪਹਿਲਾਂ ਉਹਦੇ ਸਾਰੇ ਅੰਗਾਂ ਨੂੰ ਗੌਰ ਨਾਲ ਵੇਂਹਦਾ ਰਿਹਾ ਤੇ ਫੇਰ ਉਹਦੇ ਮੱਥੇ, ਗੱਲ੍ਹਾਂ ਤੇ ਅੱਖਾਂ ਨੂੰ ਪੋਟਿਆਂ ਨਾਲ ਪਲੋਸਣ ਲੱਗ ਪਿਆ। ਇੱਕ ਵਾਰ ਤਾਂ ਸੋਨੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਿਆ, ਪਰ ਮੁੜ ਉਵੇਂ ਸਾਰੇ ਅੰਗ ਸਾਹ ਸੱਤਹੀਣ ਜਿਹੇ ਹੋ ਗਏ। ਉੱਤੇ ਕੋਈ ਭਾਰ ਜਿਹਾ ਡਿੱਗਦਾ ਮਹਿਸੂਸ ਹੋਇਆ ਤੇ ਫੇਰ ਉਹ ਗੂੜ੍ਹੇ ਨਸ਼ਈ ਵਾਂਗ ਬੇਸੁੱਧ ਹੋ ਗਈ। ਇਹ ਉਹਨਾਂ ਦੇ ਵਿਆਹ ਦੀ ਤੀਜੀ ਰਾਤ ਸੀ। ਇਸ ਪਿੱਛੋਂ ਚੌਥੀ, ਪੰਜਵੀਂ ਤੇ ਫਿਰ ਸੱਤਵੀਂ ਰਾਤ ਤੱਕ।
Sample complete. Ready to continue?